ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਜੁੜੀ ਹੈ ਕਿਸਾਨ ਅੰਦੋਲਨ ਦੇ ਨਾਲ, ਜਿੱਥੇ ਕਿ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗੇ ਗਏ ਨੇ। ਦੋ ਸੌ ਜਥੇਬੰਦੀਆਂ ਕਿਸਾਨਾਂ ਦੀਆਂ ਦਿੱਲੀ ਕੂਚ ਦੀ ਤਿਆਰੀ ਦੇ ਵਿੱਚ ਹਨ। ਉਹਨਾਂ ਨੂੰ ਰੋਕਣ ਦੇ ਲਈ ਹਰੇਕ ਬਾਰਡਰ, ਭਾਵੇਂ ਸ਼ੰਭੂ ਬਾਰਡਰ ਹੋਵੇ, ਚਾਹੇ ਖਨੌਰੀ ਬਾਰਡਰ ਹੋਵੇ, ਜਾਂ ਇਹ ਡੱਬਵਾਲੀ, ਹਰੇਕ ਬਾਰਡਰ ਨੂੰ ਸੀਲ ਕੀਤਾ ਗਿਆ ਹੈ, ਡਰੋਨ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ। ਉੱਥੇ ਹੀ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਖਦੇੜਨ ਦੇ ਲਈ ਅਥਰੂ ਗੈਸ ਦੇ ਗੋਲੇ ਡਰੋਨ ਦੇ ਰਾਹੀਂ ਸੁੱਟੇ ਗਏ ਨੇ। ਉੱਥੇ ਹੀ sukhpal singh khaira ਕਿਸਾਨ ਅੰਦੋਲਨ ਦੀ ਹਮਾਇਤ ਦੇ ਵਿੱਚ ਬਾਰਡਰ ਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਬਿਲਕੁਲ ਗਲਤ ਕਰ ਰਹੀ ਹੈ, ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣੀਆਂ ਚਾਹੀਦੀਆਂ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਕਿਸਾਨਾਂ ਦਾ ਸਮਰਥਨ ਕਰਦੇ ਹਾਂ, ਕਿਸਾਨ ਜਦੋਂ ਵੀ ਦਿੱਲੀ ਜਾਣ ਲਈ ਜਾਂ ਜਿੱਥੇ ਵੀ ਜਾਣ ਲਈ ਕਹਿਣਗੇ, ਅਸੀਂ ਕਿਸਾਨਾਂ ਦੇ ਨਾਲ ਜਾਵਾਂਗੇ। ਦੱਸ ਦਿੰਦੇ ਹਾਂ ਕਿ ਦੇਸ਼ ਦੀਆਂ ਦੋ ਸੌ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਦੀ ਤਿਆਰੀ ਦੇ ਵਿੱਚ ਸਨ। ਤੇਰਾਂ ਫਰਵਰੀ ਦਾ ਸੱਦਾ ਦਿੱਤਾ ਗਿਆ ਸੀ, ਹੋਕਾ ਦਿੱਤਾ ਗਿਆ ਸੀ, ਪਰ ਉਧਰ ਹੀ ਹਰਿਆਣਾ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਗਈ ਹੈ। ਪੰਜਾਬ ਨਾਲ ਲੱਗਦੇ ਤਿੰਨ ਬਾਰਡਰ ਜਿਹੜੇ ਨੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ, ਚੰਗੀ ਤਰ੍ਹਾਂ ਸੀਲ ਕਰ ਦਿੱਤੇ ਗਏ ਹੈ ਕਿ ਕਿਸੇ ਵੀ ਕਿਸਾਨ ਨੂੰ ਦਿੱਲੀ ਵੱਲ ਨੂੰ ਕੂਚ ਨਹੀਂ ਕਰਨ ਦਿੱਤਾ ਜਾਵੇਗਾ। ਉੱਥੇ ਹੀ ਗੱਲ ਕਰੀਏ ਘੱਗਰ ਦਰਿਆ ਦੀ ਤੇ ਖੱਡ ਪਾਏ ਗਏ ਨੇ, ਜੇਸੀਬੀ ਦੇ ਨਾਲ ਡੂੰਘੇ ਟੋਏ ਕਰ ਦਿੱਤੇ ਗਏ ਨੇ ਕਿ ਕਿਸਾਨ ਜਿਹੜੇ ਨੇ ਟਰੈਕਟਰ ਟਰਾਲੀਆਂ ਲੈ ਕੇ ਦਰਿਆ ਦੇ ਵਿੱਚੋਂ ਵੀ ਪਾਰ ਨਾ ਲੰਘ ਸਕਣ। ਪਰ ਅੱਜ ਜਿਵੇਂ ਦੇ ਹਾਲਾਤ ਵੇਖੇ ਗਏ ਆ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਆ। ਇਸ ਮੌਕੇ ਦੇ sukhpal singh khaira ਵੀ ਕਿਸਾਨਾਂ ਦੀ ਹਮਾਇਤ ਦੇ ਵਿੱਚ ਆਏ ਨੇ। ਕੀ ਕਹਿੰਦੇ ਨੇ sukhpal singh khaira, ਉਹ ਸੁਣਦੇ ਆ।
ਉਹਦੇ ਬਾਰੇ ਮੈਂ ਕਹੂੰਗਾ ਬੜੀ ਜ਼ਿਆਦਤੀ, ਬੜਾ ਜ਼ੁਲਮ ਹੋ ਰਿਹਾ ਵਾ, ਬੜਾ ਧੱਕਾ।
ਆਈਡੀ ਥੋੜੀ ਨੀਚੇ ਰੱਖੋ ਵੀਰੇ।
ਜਿਹੜੇ ਲੋਕ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਨ ਆ ਰਹੇ ਨੇ ਔਰ ਜਿਹੜਾ ਇਹਨਾਂ ਨੇ ਦਿਖਾਤਾ ਪਿਛਲੀ ਵਾਰੀ ਜਿਹੜਾ ਪ੍ਰੋਟੈਸਟ ਕੀਤਾ, ਤੇ ਇਹਨਾਂ ਦੇ ਉੱਤੇ ਇਹਨਾਂ ਦੇ ਉੱਤੇ ਵਾਇਲੈਂਸ ਤਾਂ ਗਵਰਨਮੈਂਟ ਇਨੀਸ਼ੀਏਟ ਕਰ
ਜੀ।
ਬਾਈ, ਆਈਡੀ ਨੀਚੇ ਕਰ ਲੈ ਥੋੜੀ ਜਿਹੀ ਯਾਰ।
ਇਹ ਨਹੀਂ ਕਰ ਰਹੇ ਹੈਗੇ। ਇਹ ਤਾਂ ਸ਼ਾਂਤਮਈ ਢੰਗ ਨਾਲ ਆਪਣੀ ਗੱਲ ਔਰ ਹੱਕੀ ਮੰਗਾਂ, ਜਿਹੜੀਆਂ ਮੰਗਾਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਜਿਹੜਾ ਐਜੀਟੇਸ਼ਨ ਖਤਮ ਹੋਈ, ਬੀਜੇਪੀ ਨੇ ਵਾਅਦਾ ਕੀਤਾ, ਉਹਨਾਂ ਨੇ ਪੂਰੀਆਂ ਨਹੀਂ ਕੀਤੀਆਂ। ਇਹਨਾਂ ਨੇ ਹੁਣ ਇਹਨਾਂ ਦਾ ਫਰਜ਼ ਹੈ ਨਾ ਉਹਨੂੰ ਯਾਦ ਕਰਾਉਣਾ ਕਿ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਐਮਐਸਪੀ ਕਾਨੂੰਨ ਬਣਾਵਾਂਗੇ। ਕਮੇਟੀ ਬਣਾਈ, ਕਮੇਟੀ ਨੇ ਮੀਟਿੰਗ ਹੀ ਕੋਈ ਨਹੀਂ ਕੀਤੀ, ਕਮੇਟੀ ਦੇ ਵਿੱਚ ਕਿਸਾਨ ਹੀ ਕੋਈ ਨਹੀਂਗਾ। ਔਰ ਜੋ ਬੈਰੀਕੇਡਿੰਗ ਕੀਤੀ, ਜੋ ਕੰਡੇ ਦੀਆਂ ਤਾਰਾਂ ਲਾਈਆਂ, ਜੋ ਟੋਏ ਪੱਟੇ ਦਰਿਆ ਦੇ ਵਿੱਚ, ਇਹਨਾਂ ਗੱਲਾਂ ਨਾਲ ਨਹੀਂ ਰੁਕਣਗੇ, ਇਹਨਾਂ ਜਾਣਾ ਹੀ ਜਾਣਾ।
ਸਰ, ਕਈ ਨੌਜਵਾਨ ਜਿਹੜੇ ਹੱਥਾਂ ਦੇ ਵਿੱਚ ਵੀ ਉਹਨਾਂ ਦੇ ਟੀਅਰ ਗੈਸ ਦੇ ਗੋਲੇ ਫਟੇ ਹੈਗੇ ਨੇ, ਜ਼ਖਮੀ ਵੀ ਹੋਏ ਨੇ, ਉਸ ਨੂੰ ਕਿੱਦਾਂ ਦੇ?
ਬਹੁਤ ਮਾੜੀ ਗੱਲ ਹੈ। ਦੇਖੋ, ਇਹ ਇਹਨਾਂ ਕਿਸਾਨਾਂ ਨੇ ਹੀ ਅਨਾਜ ਦਾ ਭੰਡਾਰ ਭਰਿਆ। ਇਹਨਾਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਬੱਚੇ ਹੀ ਬਾਰਡਰਾਂ ਦੇ ਉੱਤੇ ਇਸ ਦੇਸ਼ ਦੇ ਰਖਵਾਲੀ ਕਰਦੇ। ਬੀਜੇਪੀ ਦਾ ਕੋਈ ਬੰਦਾ ਲੀਡਰ ਦੱਸੇ ਮੇਰਾ ਮੁੰਡਾ ਫੌਜ 'ਚ ਆ ਜਾਂ ਕਿਸੇ ਨੇ ਕੋਈ ਸ਼ਹਾਦਤ ਦਿੱਤੀ ਹੈ। ਇਹਨਾਂ ਦੇ ਬੱਚੇ ਮਰਦੇ ਨੇ ਨਾ। ਸੋ ਇਸ ਕਰਕੇ ਇਹਨਾਂ ਦੇ ਉੱਤੇ ਅਤਿਆਚਾਰ ਕਰਨਾ ਸਰਾਸਰ ਗਲਤ ਹੈ। I condemn it. It's untolerable, intolerable. It is they are acting in a very extremely brutal, cruel, barbaric manner and B J P must stop it and ਇਹਨਾਂ ਦੀ ਗੱਲਾਂ ਮੰਨਣੀਆਂ ਚਾਹੀਦੀਆਂ।
ਪੰਜਾਬ ਸਰਕਾਰ ਦੀ ਗੱਲ ਕਰੀਏ, ਬਾਨਵੇਂ ਐਮਐਲਏ ਨੇ, ਕੋਈ ਵੀ ਐਮਐਲਏ ਇੱਥੇ ਮੌਕੇ ਤੇ ਨਹੀਂ ਪਹੁੰਚਿਆ ਹਜੇ ਤੱਕ।
ਸਭ ਨੂੰ ਆਉਣਾ ਚਾਹੀਦਾ। ਮੈਂ ਕਿਸੇ ਦੇ ਉੱਤੇ ਕੰਡੈਮ ਨਹੀਂ ਕਰਨਾ। ਸਾਰੀਆਂ ਪਾਰਟੀਆਂ ਦੇ ਸਾਰੇ ਐਮਐਲਏ, ਐਮਪੀਆਂ, ਐਕਸ ਐਮਐਲਏ, ਐਕਸ ਮਿਨਿਸਟਰ ਨੂੰ ਪਹੁੰਚਣਾ ਚਾਹੀਦਾ, ਕਿਉਂਕਿ ਉਹਨਾਂ ਦੇ ਭਵਿੱਖ ਦਾ ਵੀ ਸਵਾਲ ਹੈ। ਇਹ ਇਹਨਾਂ ਦੀ ਲੜਾਈ ਨਹੀਂ ਹੈਗੀ।
ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਹਰਿਆਣਾ ਦੇ ਜਿਹੜੇ ਹੁਣ ਉਧਰੋਂ ਕਰ ਰਹੇ ਨੇ, ਬਿਹੇਵ ਕਰ ਰਹੇ ਨੇ ਕਿਸਾਨਾਂ ਨਾਲ, ਤੇ ਕੀ ਉਹਨਾਂ ਦੀ ਸਰਕਾਰ ਨਾਲ ਕੋਈ ਗੱਲਬਾਤ ਕੀਤੀ ਜਾਏਗੀ ਜੀ ਉਹਨਾਂ ਨਾਲ?
ਦੇਖੋ, ਮੇਰਾ ਇਹ ਮੈਂ ਉਹਨਾਂ ਦੇ ਗੱਲਬਾਤ ਕਰਨ ਦੀ ਕੋਰ ਕਮੇਟੀ ਵਗੈਰਾ 'ਚ ਤਾਂ ਹੈ ਨਹੀਂਗਾ। ਮੈਂ ਕਹਿੰਦਾ ਕਿ ਜਿਹੜਾ ਵੀ ਫੈਸਲਾ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਇਨੀਸ਼ੀਏਟ ਕਰ ਰਿਹਾ, ਜਿੰਨੀਆਂ ਵੀ ਜਥੇਬੰਦੀਆਂ ਉਹਦੇ ਵਿੱਚ ਆ, ਅਸੀਂ ਉਹਨਾਂ ਦੇ ਨਾਲ ਆ, ਜੋ ਵੀ ਫੈਸਲਾ ਲੈਣਗੇ ਨਾਲ ਆ, ਬਿਲਕੁਲ ਜਿੱਥੇ ਤੱਕ ਵੀ ਜਾਣਗੇ ਉੱਥੇ ਤੱਕ ਨਾਲ ਜਾਵਾਂਗੇ। ਇਹੋ ਜਿਹੀ ਗੱਲ।